ਪੰਜਾਬ ਦੇ ਵਿੱਚ ਕੁੱਕੜ ਬਣਿਆ ਪੁਲਿਸ ਲਈ ਮੁਸੀਬਤ, ਕੁੱਕੜਾਂ ਦੀ ਲੜਾਈ ਦੇ ਵਿੱਚੋਂ ਚੁੱਕ ਕੇ ਲਿਆਈ ਸੀ ਪੁਲਿਸ। ਥਾਣੇਦਾਰ ਕੁੱਕੜ ਨੂੰ ਪਾ ਰਿਹਾ ਚੋਗਾ, ਕਿਉਂਕਿ ਹਰ ਤਰੀਕ ਤੇ ਕੁੱਕੜ ਨੂੰ ਕੀਤਾ ਜਾਵੇਗਾ ਪੇਸ਼। ਜੱਜ ਸਾਹਿਬ ਅੱਗੇ ਪੇਸ਼ ਹੋਵੇਗਾ ਇਹ ਕੁੱਕੜ। ਦੇਸ਼ ਦਾ ਕਾਨੂੰਨ ਵੀ ਅਜੀਬੋ-ਗਰੀਬ, ਕੁੱਕੜ ਨੂੰ ਮਾਰ ਦਿਓ ਤੇ ਰਾਤ ਨੂੰ ਖਾ ਲਓ ਤੇ ਕੋਈ ਕੇਸ ਨਹੀਂ, ਤੇ ਕੁੱਕੜਾਂ ਦੀ ਲੜਾਈ ਹੋਏਗੀ ਤੇ ਹੋ ਜਾਏਗਾ ਕੇਸ। ਇਹ ਕੁੱਕੜ ਕਈ ਟਰਾਫੀਆਂ ਜਿੱਤ ਚੁੱਕਿਆ ਹੈ। ਦੱਸਦੇ ਨੇ ਇਹ ਕੁੱਕੜ ਹਰ ਵਾਰ ਲੜਾਈ ਜਿੱਤਦਾ ਤੇ ਵਿਜੇਤਾ ਹੁੰਦਾ ਹੈ। ਇਸ ਦੇ ਉੱਤੇ ਲੱਗਦਾ ਲੱਖਾਂ ਦਾ ਸੱਟਾ। ਬਠਿੰਡਾ ਦੇ ਪਿੰਡ ਬੱਲੂਆਣਾ ਦੇ ਵਿੱਚ ਹੁੰਦੀ ਸੀ ਕੁੱਕੜਾਂ ਦੀ ਲੜਾਈ, ਜੋ ਕਿ ਗੈਰ ਕਾਨੂੰਨੀ ਦੱਸੀ ਜਾਂਦੀ ਹੈ, ਕਿਉਂਕਿ ਐਨੀਮਲ ਐਕਟ ਦੇ ਤਹਿਤ ਕੁੱਕੜਾਂ ਦੀ ਲੜਾਈ ਨਹੀਂ ਕਰਵਾਈ ਜਾ ਸਕਦੀ। ਕੁੱਕੜਾਂ ਦੀ ਜਿੱਤ ਹਾਰ ਤੇ ਲੱਗਦਾ ਸੀ ਲੱਖਾਂ ਦਾ ਸੱਟਾ। ਕੁੱਕੜਾਂ ਦੇ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਤੇ ਆਰੋਪੀਆਂ ਨੂੰ ਅਦਾਲਤ ਵੱਲੋਂ ਮਿਲੀ ਜ਼ਮਾਨਤ, ਪਰ ਕੁੱਕੜ ਹੁਣ ਕੇਸ ਪ੍ਰਾਪਰਟੀ ਬਣ ਚੁੱਕਿਆ ਹੈ। ਕਿਤੇ ਨਾ ਕਿਤੇ ਪੁਲਿਸ ਨੂੰ ਵੀ ਲੱਗਦਾ ਕਿ ਅਸੀਂ ਇਸ ਲੜਾਈ ਨੂੰ ਰੋਕਣਗੇ, ਪਰ ਆਪਣੀ ਜਾਨ ਫਸਾ ਬੈਠੇ ਹਾਂ, ਪਰ ਖੁੱਲ ਕੇ ਕੋਈ ਬੋਲਣ ਨੂੰ ਤਿਆਰ ਨਹੀਂ ਹੈ, ਕਿਉਂਕਿ ਕੁੱਕੜ ਨੂੰ ਦਾਣਾ ਪਾਉਣਾ, ਉਸ ਦੀ ਰੱਖਿਆ ਕਰਨਾ ਪੁਲਿਸ ਲਈ ਵੱਡੀ ਚੁਣੌਤੀ ਬਣ ਗਿਆ ਹੈ। ਫਿਲਹਾਲ ਪੁਲਿਸ ਨੇ ਇਸ ਕੁੱਕੜ ਨੂੰ ਇੱਕ ਬੰਦੇ ਦੇ ਕੋਲ ਰੱਖਿਆ, ਕਿਉਂਕਿ ਥਾਣੇ 'ਚ ਇਸ ਕੁੱਕੜ ਨੂੰ ਜੇ ਰੱਖਦੇ ਨੇ ਤੇ ਮੁਸ਼ਕਲ ਹੋ ਸਕਦੀ ਹੈ। ਇਸ ਕਰਕੇ ਮੁਰਗਾ ਪਾਲਣ ਵਾਲੇ ਇੱਕ ਬੰਦੇ ਨੂੰ ਕੁੱਕੜ ਨੂੰ ਸਾਂਭਣ ਦੀ ਜ਼ਿੰਮੇਵਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਮੁਰਗੇ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਦਾ ਵੀ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਬਠਿੰਡਾ ਪੁਲਿਸ ਨੇ ਤਿੰਨ ਬੰਦਿਆਂ ਦੇ ਉੱਤੇ ਐਨੀਮਲ ਕਰੂਐਲਿਟੀ ਐਕਟ ਦਾ ਮਾਮਲਾ ਦਰਜ ਕੀਤਾ, ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ, ਉਸ ਨੂੰ ਮਿਲੀ ਜ਼ਮਾਨਤ ਤੇ ਦੋ ਬੰਦੇ ਹਜੇ ਵੀ ਫਰਾਰ ਦੱਸੇ ਜਾਂਦੇ ਨੇ। ਸੁਣੋ ਪੁਲਿਸ ਇੰਸਪੈਕਟਰ ਦਾ ਇਸ ਬਾਰੇ ਕੀ ਕਹਿਣਾ ਹੈ।
ਐਸਆਈ ਨਿਰਮਲਜੀਤ ਸਿੰਘ ਹੈ, ਬੱਲੂਆਣਾ ਲੱਗਿਆ ਹੋਇਆ ਹਾਂ। ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਮੁਰਗੇ ਦੀ ਲੜਾਈ ਕਰ ਰਹੇ ਆ। ਉਹਤੇ ਮੁਕੱਦਮਾ ਤਿੰਨ ਬੰਦਿਆਂ ਨੇ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਹੂੰ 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 ਤੇ ਇਹ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਜਿਹੜਾ ਤੇ ਮੁ- ਮੁਕੱਦਮਾ ਦਰਜ ਕੀਤਾ, ਕੀ ਕਰਵਾ ਰਹੇ ਸੀ ਉਹ?
ਹੈ ਜੀ। ਜਾਨਵਰ ਤੱਕ ਪਰੇਸ਼ਾਨ ਕਰਦੇ ਸੀਗੇ, ਜ਼ੁਲਮ ਦਾ ਪਰਚਾ ਦਿੱਤਾ ਨੇ ਕਰੂਲਟੀ ਐਕਟ ਦਾ।
ਹੂੰ।
ਇੱਕ ਕੁੱਕੜ ਆ ਵੀਰ ਜੀ, ਫੇਰ ਕੁੱਕੜਾਂ ਕੀ ਇੱਕ ਕੁੱਕੜ।
ਕਿਹੜਾ ਕੁੱਕੜ ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ। ਸਾਡੀ ਸੂਚਨਾ ਦੇ ਵਿੱਚ ਆਇਆ ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸੱਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ ਗਿਆਰਾਂ ਜਿਹੜੀਆਂ ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਗਿਆਰਾਂ
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜਿੱਤ ਜਾ ਉਹਨੂੰ ਟਰੋਫੀ ਦੇਣੀ ਸੀ।
ਇਹ ਨਹੀਂ ਪਤਾ ਦੋ ਕੁੱਕੜ ਸੀ, ਚਾਰ ਸੀ, ਦਸ ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ।